ਅੱਜ ਸਾਡੇ ਪੰਜਾਬ ਦੀਆਂ 69ਵੀਆਂ ਪੰਜਾਬ ਰਾਜ ਅੰਡਰ ਸਕੂਲ ਖੇਡਾਂ ਜਿਹੜੀਆਂ ਫੁੱਟਬਾਲ ਦੀਆਂ ਹੋ ਰਹੀਆਂ ਨੇ। ਸੋ ਸਾਰੇ ਜਣੇ ਇੱਥੇ ਪਹੁੰਚੇ ਨੇ, ਸਾਡੇ ਡੀਓ ਸਾਹਿਬ, ਡਿਪਟੀ ਡੀਓ ਸਾਹਿਬ, ਸਾਡੇ ਟੀਚਰ ਸਾਹਿਬਾਨ, ਸਾਡੇ ਸਪੋਰਟਸ ਨਾਲ ਸੰਬੰਧਿਤ ਜਸਵੀਰ ਭਾਜੀ ਹੋਣੀ, ਸਤਵੀਰ, ਮਨਿੰਦਰ, ਜਿੰਨੇ ਵੀ ਆਪਾਂ ਸਾਰੇ ਟੀਚਰ ਸਾਹਿਬਾਨ ਬੈਠੇ ਨੇ, ਮੇਰੇ ਨਾਲ ਆਏ ਹੋਏ ਸਾਡੇ ਆਮ ਆਦਮੀ ਪਾਰਟੀ ਦੇ ਸਾਥੀ, ਹੁਣੇ ਹੁਣੇ ਲਖਵੀਰ ਸਿੰਘ ਰਾਏ ਜੀ, ਸਾਡੇ ਐਮਐਲਏ ਫਤਿਹਗੜ੍ਹ ਸਾਹਿਬ, ਉਹ ਵੀ ਹਾਜ਼ਰੀ ਲਗਵਾ ਕੇ ਗਏ ਨੇ। ਸੋ ਸਾਰੇ ਜਣੇ ਜਿੰਨੇ ਵੀ ਇੱਥੇ ਪਹੁੰਚੇ ਆ, ਸਾਰੇ ਸਟੂਡੈਂਟਸ, ਟੀਚਰਸ ਤੇ ਸਪੋਰਟਸਮੈਨ ਜਾਂ ਜਿਹੜੇ ਵੀ ਕੰਮ ਕਰਨ ਵਾਲੇ ਹੋਰ ਸਾਡੇ ਸਾਥੀ ਨੇ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਜਿਹੜਾ ਬਹੁਤ ਚੰਗਾ ਦਿਨ ਆ ਸਾਡੇ ਲਈ, ਕਿਉਂਕਿ ਖੇਡਾਂ ਦੇ ਨਾਲ ਸੰਬੰਧਿਤ ਜਿੱਥੇ ਵੀ ਮੈਨੂੰ ਗਤੀਵਿਧੀ ਤੇ ਜਾਣਾ ਪੈਂਦਾ, ਉਹ ਮੇਰੇ ਲਈ ਬੜੀ ਖੁਸ਼ਕਿਸਮਤੀ ਵਾਲੀ ਗੱਲ ਹੁੰਦੀ ਆ, ਕਿਉਂਕਿ ਖੁਦ ਸਪੋਰਟਸਮੈਨ ਹੋਣ ਕਰਕੇ ਸਾਨੂੰ ਆਪਣੇ ਆਪ ਨੂੰ ਇੱਕ ਚਾਅ ਹੁੰਦਾ ਕਿ ਯਾਰ ਫਲਾਣੀ ਜਗ੍ਹਾ ਤੇ ਆਪਾਂ ਜਾਈਏ, ਉੱਥੇ ਖੇਡਾਂ ਦਾ ਰਿਲੇਸ਼ਨ ਹੋਊਗਾ। ਜਦੋਂ ਸੰਜੂ ਮੈਂ ਅੰਦਰ ਵੜਿਆ, ਮੈਂ ਕਿਹਾ ਵੀ ਆਹ ਤਰੇਕਾਂ ਹੀ ਅਸੀਂ ਲਾਈਆਂ ਹੋਈਆਂ ਨੇ। ਮੈਂ ਦੱਸ ਰਿਹਾ ਸੀ, ਮੈਂ ਕਿਹਾ ਆਹ ਸਾਡੇ ਹੀ ਲੱਗੀਆਂ ਹੋਈਆਂ ਨੇ। ਸੋ ਅਸੀਂ ਇਸ ਗਰਾਊਂਡ ਨੂੰ ਬਣਾਉਣ ਲਈ ਸਾਰਿਆਂ ਨੇ, ਮੈਂ ਨਹੀਂ, ਸਾਰਿਆਂ ਨੇ, ਸਤਵੀਰ ਨੇ, ਮਨਿੰਦਰ ਹੈ, ਹੋਰ ਜਿੰਨੇ ਵੀ ਆਪਾਂ ਇੱਥੇ ਬੈਠੇ ਆ, ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ। ਤੇ ਕੋਈ ਸਮਾਂ ਸੀ ਜਦੋਂ ਆ ਬਾਉਂਡਰੀ ਲਈ ਲੜਾਈ ਹੋਈ ਜਾਂਦੀ ਸੀ, ਆਪਣੀ ਬਾਉਂਡਰੀ ਬਣ ਜੇ। ਬਾਉਂਡਰੀ ਬਹੁਤ ਔਖੀ ਬਣੀ, ਕਿਉਂਕਿ ਇੱਥੇ ਪਸ਼ੂ ਆ ਜਾਂਦੇ ਸੀਗੇ ਤੇ ਉਹ ਬਹੁਤ ਔਖੀ ਬਣੀ। ਫਿਰ ਸਭਾਂ ਨੂੰ ਬਹੁਤ ਹੁੰਦਾ ਸੀਗਾ ਕਿ ਆਪਾਂ ਗਰਾਊਂਡ ਬਣਾ ਕੇ ਰੱਖਣਾ ਤੇ ਆਪਣਾ ਲੱਗ ਜਾਣਾ ਇੱਥੇ ਰੂਟ ਲੱਗ ਜਾਣਾ, ਬੱਸਾਂ ਸਾਰੀਆਂ ਅੰਦਰ ਆ ਜਾਣੀਆਂ। ਸੋ ਉਹ ਬਹੁਤ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪਿਆ ਸਾਰਿਆਂ ਨੂੰ। ਸੋ ਅੱਜ ਜਿੱਥੇ ਖੇਡ ਰਹੇ ਆ, ਇਹ ਸਾਰਿਆਂ ਦੀ ਮਿਹਨਤ ਹੈ। ਮਿਹਨਤ ਦੇ ਨਾਲ ਦੇਖੋ ਤੁਸੀਂ ਗਰਾਊਂਡ ਤਿਆਰ ਕੀਤਾ, ਗਰਾਊਂਡ ਤਿਆਰ ਕਰਕੇ ਬੱਚੇ ਬੁਲਾਏ, ਟੀਮਾਂ ਆਈਆਂ, ਤਾਂ ਅੱਜ ਜਾ ਕੇ ਇਹ ਇੱਕ ਟੂਰਨਾਮੈਂਟ ਹੋ ਰਿਹਾ ਹੈ। ਪੂਰੇ ਪੰਜਾਬ ਦਾ ਟੂਰਨਾਮੈਂਟ ਆ, ਤੇ ਸਾਡੇ ਲਈ ਬੜੀ ਮਾਣ ਦੀ ਗੱਲ ਆ। ਉਸ ਤੋਂ ਵੀ ਸਾਡੇ ਲਈ ਮਾਣ ਦੀ ਗੱਲ ਇਹ ਹੈ ਕਿ ਸਾਡੇ ਸੀਐਮ ਸਾਹਿਬ ਦੇ ਜ਼ਿਲ੍ਹੇ ਤੋਂ, ਸੰਗਰੂਰ ਤੋਂ ਵੀ ਟੀਮ ਖੇਡ ਰਹੀ ਹੈ। ਸੋ ਸਾਡੇ ਲਈ ਵੀ ਬੜੀ ਮਾਣ ਦੀ ਗੱਲ ਹੈ। ਚਲੋ ਸਾਡੇ ਲਈ ਸਾਰੇ ਜ਼ਿਲ੍ਹੇ ਆਪਣੇ ਹੀ ਨੇ। ਫਤਿਹਗੜ੍ਹ ਸਾਹਿਬ ਦੀ ਟੀਮ ਪਹਿਲਾਂ ਖੇਡ ਕੇ ਹਟੀ ਹੈ। ਮੈਂ ਦੇਖ ਰਿਹਾ ਸੀ ਕਿ ਸੀਐਮ ਸਾਹਿਬ ਦੇ ਹਲਕੇ ਤੋਂ, ਜ਼ਿਲ੍ਹੇ ਤੋਂ ਵੀ ਆਏ ਹੋਏ ਨੇ। ਸੋ ਸਾਰੇ ਬਹੁਤ ਅੱਛੀ ਜਿਹੜੀ ਪਰਫਾਰਮੈਂਸ ਆ, ਉਹ ਆਪਣੀ ਆਪਣੀ ਦਿਖਾ ਰਹੇ ਨੇ। ਇਹ ਇਕੱਲੇ ਤੁਸੀਂ ਦੇਖਿਓ, ਇਹ ਤਾਂ ਖੇਡ ਰਹੇ ਨੇ ਖਿਡਾਰੀ, ਜਿਹੜੇ ਇਹਨਾਂ ਨੂੰ ਮੈਨੇਜ ਕਰ ਰਹੇ ਨੇ, ਇਹਨਾਂ ਦੀ ਬਹੁਤ ਵੱਡੀ ਮਿਹਨਤ ਹੁੰਦੀ ਹੈ। ਕੋਚ ਸਾਹਿਬਾਨਾਂ ਦੀ, ਹੋਰ ਜਿਹੜੇ ਅਸਿਸਟੈਂਸ ਲਈ ਨਾਲ ਜਾਂਦੇ ਨੇ, ਸਾਰਿਆਂ ਦੀ ਬਹੁਤ ਮਿਹਨਤ ਹੁੰਦੀ ਹੈ। ਛੋਟੀ ਛੋਟੀਆਂ ਚੀਜ਼ਾਂ ਕਰਕੇ ਸਾਰਾ ਸਿਸਟਮ ਬਣਦਾ ਹੈ। ਬਹੁਤ ਦਿੱਕਤਾਂ, ਮੁਸ਼ਕਲਾਂ ਜਿਹੜੀਆਂ ਨੇ, ਉਹ ਸਪੋਰਟਸਮੈਨ ਨੂੰ ਜਿਹੜੀਆਂ ਫੇਸ ਕਰਨੀਆਂ ਪੈਂਦੀਆਂ ਨੇ। ਉਹਦੀ ਪਰਫਾਰਮੈਂਸ ਤੋਂ ਇਲਾਵਾ ਮੈਂ ਫੇਰ ਕਹਿੰਦਾ, ਸਪੋਰਟਸ ਦੀ ਕਾਬਲੀਅਤ ਦੀ ਕੋਈ ਕਮੀ ਨਹੀਂ, ਸਾਰਿਆਂ ਕੋਲੇ ਬਹੁਤ ਕੁਝ ਹੁੰਦਾ ਹੈ। ਅਗਰ ਮੈਨੇਜਮੈਂਟ ਸਹੀ ਹੋਵੇ ਤਾਂ ਬੱਚਾ ਤੁਸੀਂ ਕਿੱਥੋਂ ਤੱਕ ਵੀ ਖਿਡਾ ਸਕਦੇ ਹੋ।
ਮੈਨੂੰ ਇਹ ਗੱਲ ਮੈਂ ਤਾਂ ਬੋਲਦਾ, ਕਿਤੇ ਨਾ ਕਿਤੇ ਅਸੀਂ ਵੀ ਸ਼ਿਕਾਰ ਹੋਏ ਆ। ਮੈਂ ਆਪਣੇ ਖੇਡਦੇ ਟਾਈਮ ਵੀ ਹੋਇਆ, ਸਾਰੇ ਹੀ ਆਪਾਂ ਹੁੰਦੇ ਸੀਗੇ ਕਿ ਫਲਾਣਾ ਜੀ ਫਲਾਣੇ ਦਾ ਬੰਦਾ, ਇਹਨੂੰ ਅੱਗੇ ਰੱਖਣਾ, ਇਹਨੂੰ ਪਿੱਛੇ ਰੱਖਣਾ। ਸੋ ਉਹ ਚੀਜ਼ਾਂ ਇਹ ਇਕੱਲੀਆਂ ਆਪਾਂ ਇੱਕ ਨੂੰ ਕਹਿ ਦਿੰਦੇ ਆ ਨਾ ਕਿ ਪੋਲਿਟਿਕਸ ਨੂੰ ਮਾੜਾ ਕਹਿ ਦਿੰਦੇ ਨੇ ਲੋਕ, ਪੋਲਿਟਿਕਸ 'ਚ ਆਹ ਕੁਝ ਹੁੰਦਾ, ਇੱਕ ਦੂਜੇ ਦੀਆਂ ਲੱਤਾਂ ਖਿੱਚ ਕੇ, ਇਹ ਸਾਰੇ ਪਾਸੇ ਹੀ ਹੁੰਦਾ। ਇਸ ਕਰਕੇ ਜਦੋਂ ਆਪਾਂ ਸਾਰੇ ਟੀਚਰ, ਸਾਰਾ ਸਿਸਟਮ ਜਿਹੜਾ ਬੱਚਿਆਂ ਦੇ ਨਾਲ ਸਹੀ ਚੱਲੂਗਾ, ਬੱਚਿਆਂ ਨੂੰ ਜਿਹੜਾ ਯੋਗ ਬੱਚਾ, ਮੈਂ ਫੇਰ ਕਹਿਣਾ, ਉਹ ਕੌਣ ਆ, ਉਹ ਕਿਹਦਾ ਬੱਚਾ, ਇਹ ਮੈਟਰ ਨਹੀਂ ਕਰਦਾ, ਉਹ ਸਪੋਰਟਸਮੈਨ ਆ, ਇਹ ਮੈਟਰ ਕਰਦਾ। ਬੱਚਾ ਕਿਹਦਾ ਬੱਚਾ, ਉਹਦੀ ਅਸੀਂ ਪ੍ਰੋਪਰ ਦੇਖਭਾਲ ਕਰੀਏ, ਉਹਨੂੰ ਪ੍ਰੋਪਰ ਅੱਗੇ ਲੈ ਕੇ ਚੱਲੀਏ। ਆਪਣੇ ਕੋਲ ਵੀ ਬਹੁਤ ਵਧੀਆ ਬੱਚੇ ਨੇ ਜਿਹੜੇ ਖੇਡਦੇ ਨੇ, ਜਿਹੜੇ ਅੱਗੇ ਜਾਣਾ ਚਾਹੁੰਦੇ ਨੇ, ਦੇਸ਼ ਦਾ ਨਾਮ ਰੋਸ਼ਨ ਕਰਨਾ ਚਾਹੁੰਦੇ ਨੇ। ਬਹੁਤ ਬੱਚਿਆਂ ਨੇ ਮਾਂ-ਬਾਪ ਲਈ ਸੁਪਨੇ ਸਜੋਏ ਹੁੰਦੇ ਨੇ। ਅਸੀਂ ਇਹਦੇ ਲਈ ਪੂਰੀ ਹੈਲਪ ਕਰੀਏ। ਲਓ ਜੀ, ਗੋਲ ਵੀ ਹੋ ਗਿਆ ਤੇ ਮੇਰੇ ਖਿਆਲ ਸੰਗਰੂਰ ਵਾਲਿਆਂ ਨੇ ਕਰਤਾ। ਉਹ ਮੈਨੂੰ ਲੱਗਦਾ ਤਾਂ ਹੀ ਤਾਂ ਨਹੀਂ ਕਰਤਾ ਕਿਤੇ ਅਸੀਂ ਕੋਈ। ਸੋ ਚਲੋ ਕੋਈ ਨਹੀਂ, ਵਧੀਆ ਗੱਲ, ਬਹੁਤ ਖੁਸ਼ੀ ਦੀ ਗੱਲ ਹੈ। ਇਹ ਮੈਂ ਤਾਂ ਇਹ ਗੱਲਾਂ ਆਪਣੇ ਦਿਲ ਦੀਆਂ ਦੱਸਦਾ ਕਿਉਂਕਿ ਆਪਾਂ ਸਾਰੇ ਜਦੋਂ ਕੰਮ ਕਰਦੇ ਹਾਂ, ਮੰਨ ਲਓ ਇੱਥੋਂ ਸਪੋਰਟਸ ਵਾਲਿਆਂ ਨੂੰ, ਤਾਂ ਮੇਰੇ ਖਿਆਲ ਦੇ ਵਿੱਚ ਜੇ ਕੋਈ ਸਕੂਲ ਦੇ ਵਿੱਚ ਸੁਧਾਰ ਕਰਨਾ ਤਾਂ ਡੀਪੀ ਕਰੂਗਾ। ਉਹ ਨਾ, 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 ਮੈਡਮ, ਇਹ ਤਾਂ ਬਿੱਲ ਬਹੁਤ ਪ੍ਰਮਾਤਮਾ ਦੀ ਕਿਰਪਾ ਹੁੰਦੀ। ਮੈਂ ਹਮੇਸ਼ਾ ਕਹਿੰਦਾ, ਜਿਹੜੀ ਵੀ ਤੁਹਾਡੀ ਡਿਊਟੀ ਆ, ਉਹਨੂੰ ਪੂਰੀ ਤਨਦੇਹੀ ਨਾਲ ਨਿਭਾਓ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਫਲਾਣਾ ਬੰਦਾ ਵਧੀਆ ਪੋਸਟ ਤੇ ਆ, ਵਧੀਆ ਕੁਰਸੀ ਤੇ ਆ, ਕੋਈ ਵਧੀਆ ਪੋਸਟ, ਕੋਈ ਵਧੀਆ, ਜਿਹਨੂੰ ਤੁਸੀਂ ਇੰਜੋਏ ਕਰਦੇ ਹੋ, ਉਹ ਤੁਹਾਡੀ ਵਧੀਆ ਪੋਸਟ ਹੁੰਦੀ ਹੈ, ਤੁਹਾਡੀ ਵਧੀਆ ਕੁਰਸੀ। ਆਪਣੀ ਪੋਸਟ ਨੂੰ ਇੰਜੋਏ ਕਰੋ। ਜੋ ਤੁਹਾਡੇ ਕੋਲੇ ਡਿਊਟੀ ਆ, ਉਹਨੂੰ ਆਪਾਂ ਚੰਗੇ ਤਰੀਕੇ ਨਾਲ ਨਿਭਾਈਏ। ਮੈਂ ਇਸ ਗਰਾਊਂਡ 'ਚ ਆਇਆ, ਬਹੁਤ ਸਾਰੀਆਂ ਯਾਦਾਂ ਜਿਹੜੀਆਂ ਨੇ ਉਹ ਤਾਜ਼ੀਆਂ ਹੁੰਦੀਆਂ ਨੇ। ਇੱਥੇ ਗਰਾਊਂਡ ਦੇ ਵਿੱਚ ਹੀ ਹੁਣ ਤਾਂ ਬਹੁਤ ਸਮਝੋ ਸੁਧਾਰ ਹੋ ਗਿਆ ਪਹਿਲਾਂ ਨਾਲੋਂ, ਲੱਗੇ ਹੋਏ ਆ। ਅੱਜ ਜਦੋਂ ਆ ਕਰੀਆਂ ਸੀਗੀਆਂ ਨਾ, ਉਹ ਲੱਗਦਾ ਵੀ ਹੋ ਜਾਣਗੀਆਂ ਇਹ, ਕਿਉਂਕਿ ਡੰਗਰ ਵੜਦੇ ਰਹਿੰਦੇ ਸੀ। ਤੇ ਅੱਜ ਮੈਂ ਅੰਦਰ ਆਇਆ, ਮੈਂ ਕਿਹਾ ਯਾਰ, ਖੁਸ਼ੀ ਹੈ। ਦੇਖੋ, ਤੁਸੀਂ ਇੱਕ ਜ਼ਿੰਦਗੀ 'ਚ ਬੂਟਾ ਲਾਇਆ ਹੋਊਗਾ ਨਾ, ਤੁਹਾਨੂੰ ਉਹਦੀ ਵੀ ਖੁਸ਼ੀ ਹੁੰਦੀ ਹੈ ਜਦੋਂ ਹੁੰਦਾ ਨਾ। ਮੈਂ ਹਮੇਸ਼ਾ ਇਹ ਕਹਿੰਦਾ ਕਿ ਆਪਾਂ ਕੋਈ ਇਦਾਂ ਦਾ ਕੰਮ ਕਰੀਏ ਜਿਹੜਾ ਤੁਹਾਨੂੰ ਹਮੇਸ਼ਾ ਦੇਖ ਕੇ ਪੋਜ਼ਿਟਿਵ ਸੋਚ ਲੱਗੇ। ਜੇ ਮੈਂ ਕਿਸੇ ਨਾਲ ਮਾੜਾ ਕੀਤਾ ਨਾ, ਮੈਂ ਉਹਦਾ ਨੁਕਸਾਨ ਵੀ ਕਰ ਦੂੰਗਾ ਜਦੋਂ ਮੇਰੇ ਕੋਲੋਂ ਲੰਘੂਗਾ। ਹੋਰ ਅੱਗੇ ਲੈ ਕੇ ਚੱਲੀਏ। ਜੋ ਮਾਣਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਸੁਨੇਹਾ ਆਇਆ ਕਿ ਅਸੀਂ ਖੇਡਾਂ ਵਤਨ ਪੰਜਾਬ ਦੀਆਂ ਤੋਂ ਲੈ ਕੇ ਕੋਈ ਵੀ ਟੂਰਨਾਮੈਂਟ ਆ ਜਿਹੜਾ, ਉਹਦੇ 'ਚ ਅਸੀਂ ਖੁਦ ਹਾਜ਼ਰੀ ਲਵਾਉਂਦੇ ਹਾਂ, ਖੁਦ ਅਸੀਂ ਆਪ ਜਾਂਦੇ ਹਾਂ, ਅਸੀਂ ਦੇਖਦੇ ਹਾਂ ਬੱਚਿਆਂ ਲਈ ਅਸੀਂ ਕੀ ਕਰ ਸਕਦੇ ਹਾਂ। ਮੈਂ ਆਪਣੇ ਹਲਕੇ ਦੇ ਵਿੱਚ ਬਹੁਤ ਵਧੀਆ ਜਿਹੜੇ ਆਲਾ ਦਰਜੇ ਦੇ ਗਰਾਊਂਡ ਵੀ ਤਿਆਰ ਕਰਵਾਏ ਨੇ। ਅੱਗੇ ਵੀ ਕੰਮ ਚੱਲ ਰਿਹਾ, ਹੁਣ ਵੀ ਹੋਰ ਵੀ ਗਰਾਊਂਡ ਚੱਲ ਰਹੇ। ਸੋ ਅਸੀਂ ਕਹਿੰਦੇ ਹਾਂ ਬੱਚਿਆਂ ਨੂੰ, ਆਪਾਂ ਜਦੋਂ ਤੱਕ ਕਿਸੇ ਚੀਜ਼ ਦਾ ਅਲਟਰਨੇਟ ਨਹੀਂ ਦੇਵਾਂਗੇ ਨਾ, ਉਦੋਂ ਤੱਕ ਬੱਚੇ ਜਿਹੜੇ ਆ ਉਹ ਵਿਹਲਾਪੁਣਾ ਨਹੀਂ ਛੱਡਦੇ। ਅਲਟਰਨੇਟ ਹੋਣਾ ਜ਼ਰੂਰੀ ਹੈ। ਜਦੋਂ ਗਰਾਊਂਡ ਹੋਣਗੇ ਤਾਂ ਬੱਚੇ ਗਰਾਊਂਡ 'ਚ ਜਾਣਗੇ ਹੀ ਜਾਣਗੇ, ਭਾਵੇਂ ਪਹਿਲਾਂ 2-4 ਦਿਨ ਤੰਗ ਲੱਗੇਗਾ ਹੋਊਗਾ, ਫਿਰ ਉਵੇਂ ਹੋ ਜਾਂਦੇ ਨੇ। ਤੇ ਟੀਚਰ ਨੇ ਆਪਣੀ ਪਰਫਾਰਮੈਂਸ ਦਿਖਾਉਣੀ ਹੁੰਦੀ ਹੈ ਕਿ ਮੇਰੇ ਬੱਚੇ ਖੇਡ ਕੇ ਆਉਂਦੇ ਨੇ। ਸੋ ਇਸ ਕਰਕੇ ਸਭ ਤੋਂ ਵਧੀਆ ਕੰਮ ਹੈ, ਮੈਂ ਆਪਣੇ ਬੇਟੇ ਨੂੰ ਕਹਿੰਦਾ ਸੀ, ਮੈਂ ਕਿਹਾ ਇੱਕ ਤੈਨੂੰ ਮੈਂ ਜ਼ਿੰਦਗੀ 'ਚ ਸਭ ਤੋਂ ਵਧੀਆ ਕੰਮ ਦੱਸਾਂ ਕੀ ਹੈ?
ਵਧੀਆ ਜੌਬ ਕੀ ਹੈ ਜਿਹੜੀ ਸਾਰੀ ਜ਼ਿੰਦਗੀ ਤੇਰੀ ਟੌਰ ਬਣੀ ਰਹਿਣੀ ਹੈ? ਕਹਿੰਦੀ ਕੀ? ਮੈਂ ਕਿਹਾ ਸਪੋਰਟਸ। ਸਪੋਰਟਸਮੈਨ ਐਕਸ ਵੀ ਹੋ ਜੇ, ਉਹ ਛੱਡ ਵੀ ਦੇਵੇ, ਅਗਰ ਸਚਿਨ ਤੇਂਦੁਲਕਰ ਨੇ ਅੱਜ ਗੇਮ ਛੱਡ ਵੀ ਦਿੱਤੀ ਹੈ ਤਾਂ ਆਲ ਓਵਰ ਵਰਲਡ ਉਹਦੀ ਓਨੀ ਰਿਸਪੈਕਟ ਹੈ। ਅਗਰ ਉਸੈਨ ਬੋਲਟ ਨੇ ਅੱਜ ਭੱਜਣਾ ਛੱਡ ਵੀ ਦਿੱਤਾ, ਆਲ ਓਵਰ ਵਰਲਡ ਉਹਦੀ। ਮੈਂ ਕਿਹਾ ਸਾਡੇ ਵਾਲਾ ਸਿਸਟਮ ਹੈ ਜਾਂ ਹੋਰ ਸਿਸਟਮ ਹੈ ਤਾਂ ਜਦ ਤੱਕ ਹੁੰਦਾ ਉਦ ਤੱਕ ਹੁੰਦਾ, ਮੁੜ ਕੇ ਤਾਂ ਬਾਅਦ ਚ। ਮੈਂ ਕਿਹਾ ਪੁੱਤ, ਤਾਂ ਮੈਂ ਕਹਿੰਦਾ, ਮੈਂ ਕਿਹਾ ਸਪੋਰਟਸ ਵਾਲੇ ਪਾਸੇ ਜੁੜੋ। ਸੋ ਸਪੋਰਟਸਮੈਨ ਦੀ ਹਮੇਸ਼ਾ ਇੱਜ਼ਤ ਰਹਿੰਦੀ ਹੈ, ਕਦਰ ਰਹਿੰਦੀ ਹੈ, ਸਿਹਤ ਤੰਦਰੁਸਤ ਰਹਿੰਦੀ ਹੈ। ਸਪੋਰਟਸ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਹੈ। ਸੋ ਮੈਂ ਥੋੜ੍ਹਾ ਜ਼ਿਆਦਾ ਸਮਾਂ ਵੀ ਲੈ ਗਿਆ, ਮਨ ਦੀਆਂ ਗੱਲਾਂ ਨੇ, ਮੇਰਾ ਆਪਦਾ ਗਰਾਊਂਡ ਆ, ਆਪਦੇ ਲੋਕ ਨੇ, ਤੁਸੀਂ ਮੇਰੇ ਸਾਰੇ ਆਪਣੇ ਹੋ। ਮੈਂ ਫੇਰ ਤੁਹਾਨੂੰ ਬੇਨਤੀ ਕਰਦਾ ਕਿ ਮੇਰੇ ਲਾਇਕ ਜੋ ਵੀ ਤੁਸੀਂ ਸੇਵਾ ਹੋਊਗੀ, ਕੋਈ ਹੁਕਮ ਹੋਊਗਾ ਖੇਡਾਂ ਪ੍ਰਤੀ ਜਾਂ ਕਿਸੇ ਹੋਰ ਕੰਮ ਦੇ ਪ੍ਰਤੀ, ਮੈਂ ਹਮੇਸ਼ਾ ਹਾਜ਼ਰ ਹਾਂ। ਹਮੇਸ਼ਾ ਆਪਾਂ ਰਲ ਕੇ ਸਾਰੇ ਕੰਮ ਕਰੀਏ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you sir, thank you so much. ਜਿਵੇਂ ਕਿ ਗੱਲ ਕਰ ਰਹੀ ਹਾਂ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ ਸਰਦਾਰ ਰੁਪਿੰਦਰ ਸਿੰਘ ਜੀ ਹੈਪੀ ਦਾ, ਕਿ ਇਹਨਾਂ ਨੇ ਬਸੀ ਪਠਾਣਾਂ ਜਾਂ ਉਧਰਲੇ ਸਾਰੀ ਹੀ ਜੋ ਤਹਿਸੀਲ ਹੈ ਉਸਦੇ ਸਕੂਲਾਂ ਵਿੱਚ ਬਹੁਤ ਹੀ ਵਧੀਆ ਜੋ ਗਰਾਊਂਡਸ ਨੇ, ਉਹ ਆਪ ਜਾ ਜਾ ਕੇ ਇਹਨਾਂ ਨੇ ਨੇਪਰੇ ਚਾੜ੍ਹੇ ਨੇ ਔਰ ਕਈ ਪਿੰਡਾਂ ਵਿੱਚ ਜੋ ਹੈ ਬਹੁਤ ਹੀ ਵਧੀਆ ਟਰੈਕਸ ਔਰ ਗਰਾਊਂਡਸ ਜੋ ਨੇ ਉਹ ਬਣੇ ਨੇ ਬੱਚਿਆਂ ਵਾਸਤੇ। ਔਰ ਮੈਨੂੰ ਹੁਣੇ ਹੁਣੇ ਹੀ ਪਤਾ ਲੱਗਿਆ ਹੈ ਕਿ ਜੋ ਇਹ ਸਟੇਟ